ਪੰਜਾਬ ਦੀ ਨੌਜਵਾਨੀ ਚਿੱਟੇ ਦੇ ਨਸ਼ੇ ਦੇ ਨਾਲ ਮੌਦੇ ਮੂ ਵਿੱਚ ਚਾਰੀਏ ਪਿੱਛੇ ਆਪਣਾ ਪਰਿਵਾਰ ਉਹ ਰੋਂਦਾ ਕਰ ਲੋਂਦਾ ਛੱਡ ਜਾਂਦੀ ਹੈ ਇਸ ਤਰ੍ਹਾਂ ਘਟਨਾ ਵਾਪਰੀ ਹੈ ਨਾਪਾ ਦੀ ਸਬ ਤਹਿਸੀਲ ਪਾਟੋ ਸੋ ਵਿਕੇ ਜਿੱਤੇ ਸਤਵਿੰਦਰ ਸਿੰਘ ਉਮਰ 37 ਸਾਲ ਜੋ ਕਬੱਡੀ ਦਾ ਇੱਕ ਸਾਬਕਾ ਤੇ ਵਧੀਆ ਖਿਡਾਰੀ ਸੀ ਬੀਤੇ ਸਮੇਂ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਸੱਟ ਲੱਗਣ ਕਾਰਨ ਉਸ ਨੇ ਕਬੱਡੀ ਛੱਡ ਕੇ ਉਹ ਇੱਕ ਪ੍ਰਾਈਵੇਟ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਗਿਆ ਜਿੱਥੇ ਉਸ ਦੀ ਦੋਸਤੀ ਇੱਕ ਨੌਜਵਾਨ ਦੇ ਨਾਲ ਹੋਈ ਤੇ ਉਸ ਨੌਜਵਾਨ ਨੇ ਉਸ ਨੂੰ ਚਿੱਟੇ ਤੇ ਲਾ ਦਿੱਤਾ ਜਿਸ ਤੋਂ ਬਾਅਦ ਉਸ ਦੋਸਤ ਨੇ ਉਸ ਨੂੰ ਚਿੱਟੇ ਦੀ ਓਵਰਡੋਸ ਦੇ ਦਿੱਤੀ ਜਿਸ ਨਾਲ ਉਸ ਦੀ ਮੌਤ ਹੋ ਗਈ ਤੇ ਮੌਤ ਤੋਂ ਬਾਅਦ ਉਹ 4 ਘੰਟੇ ਤੋਂ ਬਾਅਦ ਉਸ ਨੂੰ ਘਰ ਛੱਡ ਕੇ ਆਇਆ ਤੇ ਪਰਿਵਾਰ ਨੂੰ ਬਿਲਕੁਲ ਅੰਦਾਜ਼ਾ ਤੱਕ ਨਹੀਂ ਹੋਣ ਦਿੱਤਾ ਕਿ ਉਸ ਦੀ ਮੌਤ ਹੋ ਚੁੱਕੀ ਹੈ ਅਤੇ ਪਰਿਵਾਰ ਨੂੰ ਇਹ ਦਿਲਾਸਾ ਦਿੱਤਾ ਕਿ ਇਹ ਸ਼ਰਾਬ ਦਾ ਵੱਧ ਸੇਵਨ ਇਸ ਨੇ ਕਰ ਲਿਆ ਜਿਸ ਕਾਰਨ ਇਸ ਨੂੰ ਆਰਾਮ ਕਰਨ ਦੀ ਲੋੜ ਹੈ ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਜਦੋਂ ਪਰਿਵਾਰ ਵਾਲਿਆਂ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਪੈਰਾਂ ਹੇਠਾਂ ਜ਼ਮੀਨ ਖੇ ਸਗੀ ਉਥੇ ਹੀ ਮ੍ਰਿਤਕ ਆਪਣੇ ਪਿੱਛੇ ਪਤਨੀ ਅਤੇ ਦੋ ਬੱਚਿਆਂ ਨੂੰ ਛੱਡ ਗਿਆ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਡੈਥ ਹੋਈ ਹੈ ওভারਡੋਸ ਕਰਕੇ ਬਟ ਉਹ ਡਰਗ ਲੰਦੇ ਨਹੀਂ ਸੀਗੇ ਇਹ ਜਿੱਦਾਂ ਕਹਿ ਦਿੰਦੇ ਆ ਕਿ ਉਹਨਾਂ ਦੇ ਜਿਹੜੇ ਸੀਗੇ ਮੁੰਡੇ ਹਨਾ ਉਹਨਾਂ ਨੇ ਕਿਹਾ ਵੀ ਤੂੰ ਇਹ ਕਰਕੇ ਦੇਖ ਹਨਾ ਇਦਾਂ ਕੁਝ ਉਹਨਾਂ ਨੇ ਇਲਟੀ ਗੱਲ ਆਇਆ ਉਹਨਾਂ ਨੇ ਫੋਰਸਫੁਲੀ ਕਹਿ ਲੋ ਜਾਂ ਜਿੱਦਾਂ ਹਨਾ ਪਰ ਇਹਨੂੰ ਨਹੀਂ ਪਤਾ ਹੁੰਦਾ ਤੇ ਉਹਨਾਂ ਜਿਹੜੇ ਲਾਇਆ ਨਹੀਂ ਸੀਗਾ ਤਾਂ ਫਿਰ ਉਹਨਾਂ ਨੇ ਉੱਥੇ ਕਹਿੰਦੇ ਜਿੱਦਾਂ ਪੜਤਾਲ ਕਰੀ ਆ ਵੀ ਉਥੋਂ ਮੌਕੇ ਤੇ ਉਹਨਾਂ ਨੇ ਟੀਕਾ ਲਾਇਆ ਉੱਥੇ गिर ਗਏ ਸੀਗੇ ਤੇ ਉੱਥੇ ਛੱਡ ਕੇ ਵੀ ਚਲੇ ਗਏ ਸੀਗੇ ਬਾਅਦ ਚ ਦੁਬਾਰਾ ਰਾਤ ਨੂੰ ਫਿਰ ਘਰੇ ਛੱਡ ਕੇ ਗਏ ਆ ਉਹ ਮਤਲਬ ਉਹਨਾਂ ਨੇ ਕੋਈ ਕੁਛੇ ਕਿਸੇ ਨੂੰ ਕੁਝ ਦੱਸਿਆ ਨਹੀਂ ਹੈਨਾ ਵੀ ਘਰਦਿਆਂ ਨੂੰ ਦੱਸਿਆ ਵੀ ਅਸੀਂ ਇਹਨੇ ਟੀਕਾ ਲਾਤਾ ਆ ਘਰੇ ਜਦੋਂ ਛੱਡ ਕੇ ਗਏ ਨੇ ਗੁੰਮਰਾਹ ਕਰਕੇ ਗਏ ਨੇ ਕਹਿੰਦੇ ਵੀ ਉਦਾਂ ਹੀ ਬਸ ਦਾਰੂ ਪੀਤੀ ਆ ਇਹ ਘੰਟੇ ਬਾਅਦ ਠੀਕ ਹੋ ਜਾਊਗਾ ਏਦਾਂ ਕਰਕੇ ਘਰੇ ਪਾ ਗਏ ਲੰਮੇ ਬ੍ਰਦਰ ਤੁਹਾਡਾ ਕੀ ਕਰ ਕੰਮ ਕਰਦਾ ਪਹਿਲਾਂ ਕਬੱਡੀ ਖੇਡਦੇ ਸੀ ਬਦਿਓ ਬਹੁਤ ਵਧੀਆ ਪਲੇਅਰ ਸੀਗੇ ਹੂੰ ਤੇ ਹੁਣ ਕਰਤਾਰ ਫੈਕਟਰੀ ਚ ਲੱਗ ਰਹੇ ਸੀ ਕਿੰਨੀ ਉਮਰ ਹੈ ਮੈਡੀ 37 ਸਾਲ ਦੀ ਉਮਰ ਸੀ ਬੱਚੇ ਵੀ ਨੇ ਹਾਂਜੀ ਦੋ ਬੱਚੇ ਨੇ ਉਹਦਾ ਇੱਕ ਬੇਟਾ ਇੱਕ ਬੇਟੀ ਕਿੰਨੇ ਕਿੰਨੇ ਸਾਲ ਦੇ 15 ਸਾਲ ਦਾ ਬੇਟਾ ਈ 12 ਸਾਲ ਦੀ ਬੇਟੀ ਮੰਕੀ ਕਰਦੇ ਇਹੀ ਹੈ ਜਿਨ੍ਹਾਂ ਨੇ ਕਰਾਇਆ ਆ ਜੱਦੀ ਨਾਲ ਥਰੂ ਆਇਆ ਹੈ ਉਹ ਸਾਰਿਆਂ ਦਾ ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਬਦਿਓ ਨਾਲ ਸਪੋਰਟ ਕਰੀ ਹੈ ਉਹਨਾਂ ਨਾਲ ਹੀ ਸਿੱਧਾ ਸਹਾਇਤਾ ਉਹ ਪੂਰਾ ਦਿੱਤੇਗਾ ਪਰਚਾ ਦਰਜ ਹੋ ਗਿਆ ਹਾਂਜੀ ਪਰਚਾ ਦਰਜ ਹੋ ਗਿਆ ਉਹ ਬ੍ਰਦਰ ਦਾ ਤੁਹਾਡੇ ਦਾ ਦੋਸਤ ਸੀਗਾ ਜਿਹੜਾ ਮੁੰਡਾ ਨਹੀਂ ਜੀ ਉਹ ਕਰਤਾਰ ਫੈਕਟਰੀ ਜਿੱਥੇ ਮੇਰੇ ਬ੍ਰਦਰ ਕੰਮ ਕਰਦੇ ਸੀ ਨੇ ਉਹਨਾਂ ਦੇ ਅੰਡਰ ਲੱਗਾ ਹੋਇਆ ਸੀ ਥੋੜੇ ਦਿਨਾਂ ਤੋਂ ਹੀ ਜੁਆਇਨਿੰਗ ਕਰੀਆ ਉਹ ਮੁੰਡੇ ਨੇ ਮੈਨੂੰ ਪਤਾ ਲੱਗਾ ਹੁਣ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਤੇ ਥੋੜੇ ਦਿਨਾਂ ਤੋਂ ਹੀ ਜੁਆਇਨਿੰਗ ਕਰੀਆ ਸलो ਉਹਦੇ ਉਹਦੇ ਨਾਲ ਜੂਨੀਅਰ ਲੱਗਾ ਹੋਇਆ ਸੀਗਾ ਉੱਥੇ ਕੰਮ-ਕਮ ਕਰਦੇ ਜਾਣ ਪਛਾਣ ਹੋਈ ਆ ਤੇ ਉਹ ਸੀਗਾ ਕਬੱਡੀ ਦਾ ਪਲੇਅਰ ਸੀਗਾ ਡਰਿੰਕ ਕਦੇ-ਕਦੇ ਕਰ ਲੈਂਦਾ ਸੀ ਇਦਾਂ ਹੋਰ ਕੋਈ ਡਰੱਗ ਉਹਨੇ ਅੱਜ ਤ ਇਹਦਾ ਕੋਈ ਭੋਲਾ ਭੋਲੂ ਪਤਾ ਭੋਲੂ ਨਾਮ ਹੈ ਇਹਦਾ ਤੁਹਾਡਾ ਬ੍ਰਦਰ ਬਚ ਵੀ ਸਕਦਾ ਸੀ ਜੇ ਮੌਕੇ ਤੇ ਹਸਤਾ ਦੇਖੋ ਉਹ 5 ਵਜੇ ਕੰਮ ਤੋਂ ਆਇਆ ਠੀਕ ਹੈ ਜੀ 5:30 ਵਜੇ ਇਹਨੂੰ ਲੈ ਕੇ ਗਿਆ ਇਹ ਜਿਹੜਾ ਇਹਦਾ ਨਾਮ ਭੋਲੂ ਆ ਉਸ ਤੋਂ ਬਾਅਦ ਹੁਣ ਇਹ ਨਹੀਂ ਪਤਾ ਕਿ ਕਿੰਨੇ ਵਜੇ ਨਸ਼ਾ ਕਰਾਇਆ ਉਹਨੂੰ ਹਨਾ ਉਸ ਟਾਈਮ ਵੀ ਦੱਸ ਸਕਦਾ ਸੀ ਜੇ ਖੁਦ ਨਹੀਂ ਲੈ ਕੇ ਜਾਣਾ ਸੀ ਹਸਪੀਟਲ 'ਚ ਹਨਾ ਤੇ ਬਾਅਦ 'ਚ ਹੁਣ ਇਹਨੇ ਸਾਰਾ ਕੁਝ ਦੱਸਿਆ ਆ ਵੀ ਉਹਦੇ ਨੂੰ ਚੱਗ ਨਿਕਲੀ ਆ ਉੱਥੇ ਗਿਰ ਗਿਆ ਸੀ ਨਾ ਨਾਲ ਦੇ ਨਾਲ ਲੌਂ ਇੰਜੈਕਟ ਕਰਨ ਤੋਂ ਬਾਅਦ ਪਰ ਜੋ ਵੀ ਜਿੱਦਾਂ ਵੀ ਦਿੱਤਾ ਹੈ ਨਾ ਤੇ ਇਹ ਉੱਥੇ ਛੱਡ ਕੇ ਉਹਨੂੰ ਚੱਲ ਗਏ ਬਾਜ ਰਾਤ ਨੂੰ ਨੇਰੇ ਪਏ ਤੋਂ ਵੀ ਸਾਨੂੰ ਕੋਈ ਦੇਖੇ ਨਾ 10:30 11 ਵਜੇ ਉੱਥੋਂ ਚੱਕ ਕੇ ਮੋਟਰਸਾਈਕਲ ਤੇ ਕੜੀਸਕੀ ਲੈ ਕੇ ਗਏ ਨੇ ਉਹਦੇ ਪੈਰ ਵੀ ਸੜਕ ਤੇ ਕੜੀਸ ਦੀ ਗਏ ਨੇ ਠੀਕ ਹੈ ਹਾਂ ਨੀਚੋਂ ਉਂਗਲੇ ਫਰੰਟ ਸਾਈਡ ਤੋਂ ਇਦਾਂ ਪੈਰ ਕਿਸਦਾ ਗਿਆ ਫਰੰਟ ਸਾਈਡ ਤੋਂ ਉਂਗਲੀਆਂ ਵੀ ਛਿਲ ਦੇ ਕੇ ਉਦਾਂ ਹੀ ਘਰੇ ਲੈ ਜਾ ਕੇ ਘਰ ਦੇ ਨੂੰ ਫੜਾਤਾ ਤੇ ਘਰੇ ਸੀ ਉਹਦੀ ਘਰ ਵਾਲੀ ਸੀ ਸਿਰਫ ਉੱਤੇ ਦੋ ਬੱਚੇ ਸੀ ਬੱਚੇ ਛੋਟੇ ਨੇ ਉਹਨਾਂ ਨੂੰ ਉਹਨਾਂ ਨੂੰ ਤਾਂ ਜਾ ਕੇ ਇਹ ਕਿਹਾ ਕਹਿੰਦੇ ਵੀ ਅਸੀਂ ਸ਼ਰਾਬ ਪੀਤੀ ਆ ਥੋੜੀ ਥੋੜੀ ਉਹ ਵੀ ਮੱਲੋ ਬਟ ਇਹਨੂੰ ਕਿਸੇ ਕਾਰਨ ਪਤਾ ਨਹੀਂ ਕਿਉਂ ਵੀ ਹਿੱਟ ਕਰ ਗਈ ਫਿਰ ਆਬ ਇਹਨੂੰ ਜਦਨਸ਼ਾ ਹੋ ਗਿਆ ਇਹਦੇ ਸਿਰ 'ਚ ਪਾਣੀ ਪਾ ਦੋ ਤੇ ਅਚਾਰ ਚੂਰ ਖਿਲਾ ਦਿਓ ਇਦਾਂ ਕਰਕੇ ਇਹ ਠੀਕ ਹੋ ਜਾਊਗਾ ਇਦਾਂ ਕਰਦੇ ਉਹਨਾਂ ਦੱਸਿਆ ਉਹਨਾਂ ਨੂੰ ਵਿਚਾਰੇ ਨੂੰ ਪਤਾ ਨਹੀਂ ਸੀ ਉਹਨਾਂ ਨੂੰ ਕਿਹੜਾ ਪਤਾ ਸੀਗਾ ਕੀ ਹੁੰਦਾ ਕੀ ਨਹੀਂ ਤੇ ਉਹ ਘਰੇ ਪਾਏ ਰਹੇ ਆ ਉਹਨਾਂ ਨੇ ਬਟ ਰਾਤ ਨੂੰ ਉਹਨਾਂ ਨੇ ਫੋਨ ਵੀ ਕੀਤੇ ਨੇ ਉਹਨਾਂ ਨੇ ਫੋਨ ਉਹਨਾਂ ਨੇ ਫੋਨ ਬਲੌਕ ਕਰ ਦਿੱਤਾ ਉਹਨਾਂ ਨੂੰ ਪੁੱਛਣ ਲਈ ਫੋਨ ਕਰਿਆ ਵੀ ਦਾਰੂ ਤਾਂ ਨਹੀਂ ਵੀ ਕੁਝ ਕੋਈ ਦਾਰੂ ਦੀ ਸਮੈਲ ਆਉਂਦੀ ਆ ਤੁਹਾਨੂੰ ਪਤਾ ਹੀ ਹੈ ਨਾ ਆਪਾਂ ਨੂੰ ਸਭ ਨੂੰ ਪਤਾ ਉਹਨਾਂ ਦੇ ਕੋਈ ਸਮੈਲ ਨਹੀਂ ਆ ਰਹੀ ਸੀ ਕੁਝ ਨਹੀਂ ਆ ਰਿਹਾ ਸੀਗਾ ਫਿਰ ਉਹਨਾਂ ਤੇ ਇਹਦਾ ਜਿਹੜਾ ਇੱਕ ਸ਼ਿਕਾਰ ਆ ਸਾਡੇ ਪਾਸੋਂ ਦਾ ਕਬੱਡੀ ਖਿਡਾਰੀ ਬਣਿਆ ਸਤਵਿੰਦਰ ਸਿੰਘ ਜੋ ਕਿ ਥੋੜੀ ਬਹੁਤੀ ਡਰਿੰਕ ਜ਼ਰੂਰ ਕਰਦਾ ਸੀ ਪਰ ਚਿੱਟਾ ਨਹੀਂ ਸੀ ਲਾਉਂਦਾ ਉਹਦੇ ਦੋਸਤਾਂ ਵੱਲੋਂ ਗੁੰਮਰਾਹ ਕਰਕੇ ਉਹਨੂੰ ਇੰਜੈਕਸ਼ਨ ਲਾਇਆ ਗਿਆ ਤੇ ਉਹ ਇੰਜੈਕਟ ਹੋ ਕੇ ਉਹਦੀ ਕੱਲ ਮੌਤ ਹੋਈ ਹੈ ਉਹਦੇ ਦੋ ਬੱਚੇ ਆ ਮੈਂ ਕਹੂੰਗਾ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋਈ ਹੈ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਸਾਡੀ ਸਰਕਾਰ ਆਉਣ ਤੋਂ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਕਰਾਂਗੇ ਅਸੀਦਾ ਜੀ ਇਹੀ ਮੰਗ ਕਰਦੇ ਆ ਕਿ ਜਿਹੜੇ ਇਹ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਇਹ ਚਿੱਟਾ ਉਹਨਾਂ ਦੇ ਲਵਾਇਆ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਾਵੇ ਤੇ ਜਿਹੜਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ ਤਾਂ ਜੋ ਇਹ ਚਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ ਇਹ ਜਿਹੜੇ ਹੋਰ ਨੌਜਵਾਨ ਪੀੜ੍ਹੀਆਂ ਨੂੰ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਚੰਗੇ ਪਾਸੇ ਸਰਕਾਰ ਲੈ ਕੇ ਜਾਵੇ ਤੇ ਇੱਕ ਸਰਕਾਰ ਕੋਲੋਂ ਮੰਗ ਜ਼ਰੂਰ ਕਰਦੇ ਆ ਕਿ ਵੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਤੇ ਸਰਕਾਰ ਵੱਲੋਂ ਹੁਣ مالی ਮਦਦ ਜ਼ਰੂਰ ਕੀਤੀ ਜਾਵੇ ਜੀ ਜਿਹੜੀ ਡੈਥ ਹੋਈ ਹੈ ਕਿਵੇਂ ਹੋਈ ਹੈ ਜੀ ਕੀ ਕਾਰਨ ਇਹ ਸਰ ਇਹਨਾਂ ਦੇ ਬਰਾਦਰ ਸੀ ਪ੍ਰਵਿੰਦਰ ਸਿੰਘ ਸਤਵਿੰਦਰ ਸਿੰਘ ਦੇ ਜਿਹੜਾ ਮਰਨ ਵਾਲਾ ਬੰਦਾ ਸੀ ਉਹਨਾਂ ਨੇ ਬਿਆਲ ਲਖਾਇਆ ਸੀ ਮੇਰੇ ਭਰਾ ਨੂੰ ਕੋਈ ਸੰਜੀਵ ਕੁਮਾਰ ਪੁੱਲੂ ਨਾਲ ਦਾ ਬੰਦਾ ਜਿਹੜਾ ਹੈਗਾ ਵੀ ਉਹ ਨਾਲ ਲੈ ਕੇ ਗਿਆ ਸੀ ਤੇ ਉਹਨੂੰ ਨਾ ਵਾਕੇ ਸਾਡੇ ਘਰੇ ਛੱਡ ਗਿਆ। ਕਿ ਇਹ ਨਸ਼ੇ ਖਵਾ ਕੇ ਉਹਨੂੰ ਸਾਡੇ ਘਰੇ ਛੱਡ ਗਿਆ ਸੀ। ਵੀ ਉਸ ਦਿਵਾ ਚ ਸਾਡੇ ਮੁੰਡੇ ਦੀ ਤਬੀਅਤ ਖਰਾਬ ਹੋਈ ਆ ਤੇ ਉਸ ਦਿਵਾ ਚ ਅਸੀਂ ਨੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਸਤੇ ਜਾਂਦੇ ਹੋਏ ਡੈਥ ਹੋ ਗਈ। ਇਹ ਨਸ਼ਾ ਕਾਟੇ ਬੰਦ ਕਰ ਲਓ। ਨਸ਼ਾ ਟੀਕਾ ਟੁਕਾ ਲਾਇਆ ਕੋਈ ਚੱਕੀ ਦਾ ਟੀਕਾ। ਹਾਂ। ਰੇਸਵੰਦ ਚ ਕੀ ਫਰਦਰ ਕਾਰਵਾਈ ਕੀਤੀ ਗਈ? ਅ ਪarcha darj kita 304 ਕਿਸ ਨੇ ਹੈ? ਕਿਸ ਤੋਂ? किस ਦੇ ਖਿਲਾਫ ਕੀਤਾ ਗਿਆ ਇਹ ਸੰਜੀਪ ਕੁਮਾਰ ਉਹ ਭੋਲੀ ਦੇ ਤੇ 7-8 ਬੰਦਿਆਂ ਨੇ ਮੋਰਖਲਾ ਉਹ ਉਹਨਾਂ ਦਾ ਕੀ ਜਿਹੜੇ ਵਿਚਨ ਵਾਲਿਆਂ ਦੇ ਨੋਂ ਦੱਸੇ ਨੇ ਉਹਨਾਂ ਦੇ ਕਿੱਥੇ ਸੀ ਉਹ ਰੋਟੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਚ ਲੇਡੀਜ਼ ਨੇ ਜਿਆਦਾ ਸ਼ਾਮਲ ਜਿਹੜੀ ਇੱਕ ਇੱਕ ਕਰਚਾ ਦਰਜ ਕੀਤਾ ਲੇਡੀਜ਼ ਨੇ ਬੰਦੇ ਜੀ ਮੁੱਢਲੀ ਜਾਂਚ ਚ ਪਤਾ ਕੀ ਲੱਗਿਆ ਜੀ ਕਿੱਥੇ ਇਹਨਾਂ ਨੇ ਸੇਵਨ ਕਰਿਆ ਸੀਗਾ ਉਹਨਾਂ ਦੇ ਜਿੰਨਾਂ ਨੇ ਉੱਥੇ ਆਪਣੇ ਮੋਢੀ ਨੂੰ ਜਾਂਚੇ ਪਤਾ ਲੱਗਿਆ ਵੀ ਉਹ ਉੱਥੋਂ ਲੈ ਕੇ ਆਏ ਸੀ ਰੋਟੀ ਛੰਨਾ ਤੋਂ ਤੇ ਆਪਣੇ ਸੇਵਨ ਇਹਨਾਂ ਨੇ ਕੀਤਾ ਮੰਡੀ ਚ ਨਾਜ ਮੰਡੀ ਬੱਸ ਹਾਂਜੀ ਤੇ ਨਾਮ ਮ੍ਰਿਤਕ ਦਾ ਨਾਮ ਕੀ ਹੈ ਬਹਿਰ ਹੋਇਆ ਸੀ ਜੀ ਸਤਵਿੰਦਰ ਸਿੰਘ ਆ ਜੀ ਮ੍ਰਿਤਕ ਦਾ ਨਾਮ ਬਹਿਰ ਹੋਇਆ ਸੀ ਸਾਂ ਲਾਭੇ ਇੱਥੇ ਲੈ ਆਏ ਸੀ ਪਰਚਾ ਦਰਜ ਕਰਤੇ ਗ੍ਰਿਫਤਾਰ ਕੀ ਕਿਸ ਬਕਰਾ ਨਹੀਂ ਹਜੇ ਕਰਨੀ ਆ ਜੇ ਪਾਸ ਪੋਸਟ ਮਾਰਡਮ ਕਰਾ ਲਈਏ